ਮੇਲਾ ਵਿਸਾਖੀ ਦਾ। ਮੇਲਾ ਮਿਲਾਪ ਦਾ ਦੂਜਾ ਨਾਮ ਹੈ। ਮਨ ਦੀ ਖੁਸ਼ੀ ਨੂੰ ਬਾਹਰੀ ਤੌਰ ਤੇ ਜ਼ਾਹਰ ਕਰਨ ਦਾ ਜ਼ਰੀਆ ਹੀ ਮਿਲਣੀ ਮਿਲਾਪ ਦਾ ਮੇਲਾ ਹੈ। ਭਾਰਤ ਵਰਸ਼ ਮੇਲਿਆਂ ਤਿਉਹਾਰਾਂ ਦਾ ਦੇਸ਼ ਹੈ। ਇਸ ਦੀ ਪਾਵਨ ਧਰਤੀ ਤੇ ਮੌਲ ਦੇ ਦਰਿਆਵਾਂ ਦੇ ਕੰਢਿਆਂ ਤੇ ਲੱਗਦੇ ਮੇਲੇ ਪੂਰਬ ਭਾਰਤੀ ਜਨ ਜੀਵਨ ਵਿੱਚ ਨਵਾਂ ਰੰਗ ਭਰ ਦਿੰਦੇ ਹਨ। ਮੇਲੇ ਭਾਰਤੀ ਸੰਸਕ੍ਰਿਤੀ ਤੇ ਸੱਭਿਆਚਾਰ ਦੇ ਦਰਪਣ ਹਨ। ਮੇਲੇ ਪੰਜਾਬ ਦੇ ਪਿੰਡਾਂ ਦੇ ਲੋਕਾਂ ਲਈ ਮਨ ਪਰਚਾਵੇ ਦੇ ਪ੍ਰਮੁੱਖ ਸਾਧਨ ਰਹੇ ਹਨ। ਇਹ ਪੰਜਾਬੀਆਂ ਦੇ ਉਹ ਅਖਾੜੇ ਹਨ ਜਿੱਥੇ ਉਹ ਆਪਣੇ ਮਨ ਦੀਆਂ ਖੁਸ਼ੀਆਂ ਪ੍ਰਗਟਾ ਕੇ ਇੱਕ ਮਸਤੀ ਦੇ ਆਲਮ ਵਿੱਚ ਗੁਆਚ ਜਾਂਦੇ ਹਨ। ਮੇਲਾ ਇਕੱਲੇ ਕਾਰੇ ਦੇ ਜਾਣ ਦੀ ਸੁੰਨੀ ਰਾਹ ਨਹੀਂ, ਸਗੋਂ ਇਹ ਤਾਂ ਟੋਲੀਆਂ ਵਿੱਚ ਯਾਰਾਂ ਬੇਲੀਆਂ ਦੇ ਭਰਵੇਂ ਇਕੱਠ ਤੇ ਆਪਸੀ ਮੇਲ ਮਿਲਾਪ ਦਾ ਸਾਂਝਾ ਯਤਨ ਹੈ। ਪੰਜਾਬ ਦੇ ਬਹੁਤੇ ਮੇਲੇ ਜੋ ਮਨੁੱਖੀ ਮਨ ਦੀ ਕੁਦਰਤ ਨਾਲ ਇੱਕ ਸੁਰਤਾ ਦੇ ਪ੍ਰਤੀਕ ਹਨ। ਰੁੱਤਾਂ ਦੇ ਬਦਲਦੇ ਗੇੜ ਵਿੱਚੋਂ ਜਨਮੇ ਇਹ ਦਿਨ ਦਿਹਾਰ, ਮੇਲੇ, ਮੁਸਾਵੇ ਮਨੁੱਖੀ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਮਾਲਾ ਮਾਲ ਕਰ ਦਿੰਦੇ ਹਨ। ਪ੍ਰਾਚੀਨ ਮੇਲੇ ਸਾਡੀ ਜ਼ਿੰਦਗੀ ਦੇ ਨਿਰੰਤਰ ਇਤਿਹਾਸ ਦਾ ਅਨੋਖਾ ਤੇ ਸਿਰਜੀਵਕ ਪੰਨਾ ਹੈ। ਪੰਜਾਬ ਵਿੱਚ ਲੱਗਦੇ ਪ੍ਰਾਚੀਨ ਮੇਲਿਆਂ ਵਿੱਚ ਖਾਸ ਤੌਰ ਤੇ ਧਾਰਮਿਕ ਤੇ ਸੱਭਿਆਚਾਰਕ ਰੰਗਤ ਵੇਖਣ ਨੂੰ ਮਿਲਦੀ ਹੈ। ਪੰਜਾਬ ਦੇ ਹਰ ਕੋਨੇ ਨੁੱਕਰ ਵਿੱਚ ਵਿਸਾਖੀ ਮੇਲੇ ਜਾਂ ਜੋੜ ਮੇਲੇ ਦੇ ਰੂਪ ਵਿੱਚ ਮਨਾਏ ਜਾਂਦੇ ਹਨ। ਪੰਜਾਬ ਦੇ ਹਰ ਪਿੰਡ, ਕਸਬੇ ਤੇ ਹਰ ਚੌਕ ਚੌਰਾਹੇ ਵਿੱਚ ਵਿਸਾਖੀ ਦਾ ਤਿਉਹਾਰ ਲੋਕ ਪਿੰਡਾਂ ਦੀਆਂ ਜੂਹਾਂ ਵਿੱਚ ਇਕੱਠੇ ਹੋ ਕੇ ਹਰ ਸਾਲ ਵਿਸਾਖ ਮਹੀਨੇ ਦੀ ਸੰਗਰਾਂਦ 13 ਅਪ੍ਰੈਲ ਨੂੰ ਮਨਾ ਕੇ ਮਨ ਦੀਆਂ ਖੁਸ਼ੀਆਂ ਨੂੰ ਜ਼ਾਹਰ ਕਰਦੇ ਹਨ। ਵਿਸਾਖੀ ਦੇ ਤਿਉਹਾਰ ਨੂੰ ਮਨਾਉਣ ਦਾ ਸਮਾਂ ਆਦਿ ਕਾਲ ਤੋਂ ਚੱਲਦਾ ਆ ਰਿਹਾ ਹੈ। ਇਤਿਹਾਸਕਾਰ ਦੱਸਦੇ ਹਨ ਕਿ ਸੂਰਜ ਦੇ ਹਿਸਾਬ ਵਿਸਾਖ ਮਹੀਨੇ ਦੇ ਪਹਿਲੇ ਦਿਨ ਯਾਨੀ ਸੰਗਰਾਂਦ ਵਾਲੇ ਦਿਨ ਵਿਸਾਖੀ ਮਨਾਉਣ ਦੀ ਪਰੰਪਰਾ ਚੱਲੀ ਆ ਰਹੀ ਹੈ।
ਪ੍ਰੇਮ ਵਿਛੋਹ ਵੈਸਾਖ ਤਿਰਨ ਕਿਉ ਵਾਢੀਆ, ਵੈਸਾਖ ਤੀਰਨ ਕਿਉ ਵਾਢੀਆ।
ਵਿਸਾਖੀ ਦਾ ਮੇਲਾ ਹਾੜੀ ਦੀ ਫਸਲ ਸਰਦੀ ਤੋਂ ਬਾਅਦ ਪੱਕਣ ਦੀ ਖੁਸ਼ੀ ਵਿੱਚ ਮਨਾਇਆ ਜਾਂਦਾ ਹੈ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਚੇਤ ਗੋਵਿੰਦ ਆਰਾਧੀਐ, ਹੋਵੈ ਆਨੰਦ ਕਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਪਣਾ।
ਚੇਤ ਮਹੀਨਾ ਪੰਜਾਬ ਦੇ ਦੇਸੀ ਮਹੀਨਿਆਂ ਵਿੱਚ ਪਹਿਲਾ ਮਹੀਨਾ ਮੰਨਿਆ ਜਾਂਦਾ ਹੈ।
ਚੇਤ ਗੋਬਿੰਦ ਆਰਾਧੀਐ, ਹੋਵੈ ਆਨੰਦ ਕਣਾ।
ਪਹਿਲੀ ਚੇਤਰ ਨੂੰ ਪੰਜਾਬੀ ਲੋਕ ਨਵਾਂ ਵਰ੍ਹਾ ਮਨਾ ਕੇ ਆਪਣੇ ਸਕੇ ਸੰਬੰਧੀਆਂ ਨੂੰ ਵਧਾਈਆਂ ਭੇਜਦੇ ਹਨ।
ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਪਣਾ।
ਵਿਸਾਖੀ ਕਿਸਾਨ ਦੀ ਜ਼ਿੰਦਗੀ ਦਾ ਇੱਕ ਵੱਡਮੁੱਲਾ ਤਿਉਹਾਰ ਹੈ। ਵਿਸਾਖੀ ਵਾਲੇ ਦਿਨ ਸੋਨੇ ਰੰਗੀਆਂ ਕਣਕਾਂ ਦੀ ਵਾਢੀ ਪਾ ਕੇ ਪੂਰੇ ਸਾਲ ਲਈ ਕਣਕ ਦੇ ਦਾਣਿਆਂ ਨਾਲ ਕੋਠੀਆਂ ਪੜੋਲੇ ਭਰ ਲਏ ਜਾਂਦੇ ਹਨ।
ਵੈਸਾਖ ਧੀਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵੈਸਾਰ ਕੈ, ਲੱਗੀ ਮਾਇਆ ਧੋਹ।
ਵਿਸਾਖੀ ਦਾ ਮੇਲਾ ਖਾਸ ਕਰਕੇ ਦਰਿਆਵਾਂ, ਟੋਭਿਆਂ ਤੇ ਵਗਦੀਆਂ ਨਹਿਰਾਂ ਦੇ ਕਿਨਾਰਿਆਂ ਤੇ ਨਹਾ ਕੇ ਖੁਸ਼ੀਆਂ ਵਿੱਚ ਭੰਗੜਾ, ਧਮਾਲ, ਝੁੰਮਰ ਤੇ ਲੁੱਡੀ ਲੋਕ ਨਾਚਾਂ ਨਾਲ ਨੱਚ ਕੇ ਮਨਾਇਆ ਜਾਂਦਾ ਹੈ।
ਆਈ ਵਿਸਾਖੀ ਪੱਕ ਗਈਆਂ ਕਣਕਾਂ ਤੇ ਵੱਜ ਗਏ ਨੇ ਢੋਲ ਨਗਾਰੇ। ਸੱਥ ਵਿੱਚ ਗੱਭਰੂ ਲੁੱਡੀ ਪਈ ਪਵੇਂਦੇ, ਖੜ ਖੜ ਵੇਖਣ ਸਾਰੇ। ਉਹ ਸੱਥ ਵਿੱਚ ਗੱਭਰੂ ਲੁੱਡੀ ਪਈ ਪਵੇਂਦੇ, ਖੜ ਖੜ ਵੇਖਣ ਸਾਰੇ।
ਕਿਸਾਨ ਉਧਰ ਝੂਮਦੀਆਂ ਪੱਕੀਆਂ ਕਣਕਾਂ ਨੂੰ ਦਾਤਰੀ ਨਾਲ ਵਾਢੀ ਕਰਨ ਵਿੱਚ ਰੁੱਝੇ ਹੁੰਦੇ ਹਨ ਤੇ ਦੂਸਰੇ ਪਾਸੇ ਨੌਜਵਾਨ ਢੋਲ ਦੇ ਡੱਗੇ ਤੇ ਸ਼ਮਲੇ ਵਾਲੀਆਂ ਪੱਗਾਂ ਬੰਨ੍ਹ ਕੇ, ਪੈਰੀਂ ਖੁੱਸੇ ਤੇ ਕੱਢਵੀਆਂ ਜੁੱਤੀਆਂ ਪਾ ਕੇ, ਕੰਨ ਤੇ ਹੱਥ ਧਰ ਕੇ ਭੰਗੜਾ ਪਾਉਂਦੇ, ਬੋਲੀਆਂ ਪਾਉਂਦੇ ਪਿੰਡ ਦੀ ਖੁੱਲ੍ਹੀ ਥਾਂ ਤੇ ਆ ਕੇ ਇੱਕ ਨਵਾਂ ਰੰਗ ਬੰਨ੍ਹ ਦਿੰਦੇ ਹਨ। ਨੀ ਬੱਲੀਏ ਕਣਕ ਦੀਏ, ਤੈਨੂੰ ਖਾਣਗੇ ਨਸੀਬਾਂ ਵਾਲੇ, ਵੇ ਦਾਤੀ ਨੂੰ ਲਵਾ ਦੇ ਘੁੰਗਰੂ, ਵਾਢੀ ਨਾਲ ਕਰੂੰਗੀ ਤੇਰੇ।
ਸ਼ੋਰਾ ਵੇ ਰਾਵੀ ਵਾਲੜਿਆ।
ਪੰਜਾਬ ਦੀ ਵਿਸਾਖੀ ਇੱਕ ਐਸਾ ਸੱਭਿਆਚਾਰਕ ਰੰਗਲਾ ਤਿਉਹਾਰ ਹੈ ਜਿਸ ਦੀ ਮੂੰਹ ਬੋਲਦੀ ਤਸਵੀਰ ਪ੍ਰਸਿੱਧ ਸ਼ਾਇਰ ਧਨੀ ਰਾਮ ਚਾਤ੍ਰਿਕ ਨੇ ਇੱਕ ਐਸਾ ਗੀਤ ਲਿਖ ਕੇ ਬਿਆਨ ਕੀਤਾ, ਜੋ ਗੀਤ ਲੋਕ ਗੀਤ ਬਣ ਕੇ ਅੱਜ ਪੰਜਾਬ ਦੇ ਬੱਚੇ, ਬੁੱਢੇ, ਹਰ ਉਮਰ ਦੇ ਪੰਜਾਬੀ ਦੇ ਮਨ ਵਿੱਚ ਵਸ ਕੇ ਬੁੱਲ੍ਹਾਂ ਵਿੱਚ ਸਮਾ ਗਿਆ ਹੈ। ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਪੱਗ ਝੱਗਾ ਚਾਦਰ ਨਵੇਂ ਸਵਾ ਕੇ, ਸੰਮਾਂ ਵਾਲੀ ਡਾਂਗ ਉੱਤੇ ਤੇਲ ਲਾ ਕੇ, ਕੱਛੇ ਮਾਰ ਵੰਝਲੀ ਆਨੰਦ ਛਾ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਕਿਸਾਨ ਦੀ ਮਾਇਕ ਸਥਿਤੀ ਹਾੜੀ ਨੂੰ ਵੇਚ ਵੱਟ ਕੇ ਮਜ਼ਬੂਤ ਹੋ ਜਾਂਦੀ ਹੈ ਤੇ ਕਿਸਾਨ ਕਿਰਤੀ ਦੋਵੇਂ ਹੀ ਵਿਸਾਖੀ ਦੇ ਮੇਲੇ ਦੀ ਸ਼ਾਨ ਬਣ ਕੇ ਖੇਤਾਂ ਦੇ ਬਾਦਸ਼ਾਹ ਨਜ਼ਰ ਆਉਣ ਲੱਗ ਪੈਂਦੇ ਹਨ, ਜੋ ਪੰਜਾਬ ਦੇ ਮੇਲਿਆਂ ਦਾ ਅਨਿੱਖੜਵਾਂ ਅੰਗ ਬਣ ਆਹਮੋ ਸਾਹਮਣੇ ਨਜ਼ਰੀਂ ਪੈਂਦੇ ਹਨ। ਧਾਰਮਿਕ ਪੱਖ ਤੋਂ ਵੀ ਵਿਸਾਖੀ ਦਾ ਤਿਉਹਾਰ ਬੇਹੱਦ ਵਰਣਨਯੋਗ ਹੈ। ਹਿੰਦੁਸਤਾਨ ਤੇ ਵਾਰ-ਵਾਰ ਮੁਗਲਾਂ ਵੱਲੋਂ ਕੀਤੇ ਹਮਲੇ ਤੇ ਔਰੰਗਜ਼ੇਬ ਬਾਦਸ਼ਾਹ ਵੱਲੋਂ ਜਨਤਾ ਦੇ ਢਾਏ ਜ਼ੁਲਮਾਂ ਨੂੰ ਰੋਕਣ ਲਈ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ 13 ਅਪ੍ਰੈਲ 1699 ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸਾ ਪੰਥ ਸਿਰਜ ਕੇ ਭਾਰਤ ਦੀ ਧਰਤੀ ਤੇ ਨਵਾਂ ਇਤਿਹਾਸ ਸਿਰਜਿਆ।
ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ। ਨਹੀਂ ਮੋਸੇ
ਦੇਸ਼ ਦੇ ਕੋਨੇ-ਕੋਨੇ ਤੋਂ ਆਏ ਸ਼ਰਧਾਲੂਆਂ ਨੂੰ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਇਕੱਠਾ ਕਰਕੇ ਪੰਜਾਂ ਪਿਆਰਿਆਂ ਦੀ ਸਿਰਜਣਾ ਕੀਤੀ ਤੇ ਵੱਖ-ਵੱਖ ਧਰਮਾਂ ਤੇ ਜਾਤਾਂ ਦੇ ਲੋਕਾਂ ਨੂੰ ਇੱਕੋ ਬਾਟੇ 'ਚ ਅੰਮ੍ਰਿਤ ਛਕਾਇਆ ਗਿਆ ਤੇ ਮਾਤਾ ਸਾਹਿਬ ਕੌਰ ਜੀ ਨੂੰ ਪਹੁਲ ਖੰਡੇ ਦੇ ਅੰਮ੍ਰਿਤ ਵਿੱਚ ਪਤਾਸੇ ਮਿਲਾ ਕੇ ਖਾਲਸਾ ਪੰਥ ਦੀ ਮਾਤਾ ਦਾ ਰੁਤਬਾ ਬਖਸ਼ਿਆ ਗਿਆ।
ਨਹੀਂ ਮੋਸੇ ਗਰੀਬ, ਨਹੀਂ ਮੋਸੇ ਗਰੀਬ,
ਗੁਰੂ ਗੋਬਿੰਦ ਸਿੰਘ ਜੀ ਨੇ ਸਾਜੇ ਪੰਜ ਪਿਆਰਿਆਂ ਕੋਲੋਂ ਆਪ ਅੰਮ੍ਰਿਤ ਛਕ ਕੇ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਪ੍ਰਾਪਤ ਕੀਤਾ।
ਇਨਹੀ ਕੀ ਕਿਰਪਾ ਕੇ ਸਜੇ ਹਮ ਹੈ।
ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਦੇ ਮਹਾਵਾਕ ਨਾਲ ਖਾਲਸਾ ਪੰਥ ਦੀ ਵਿਸਾਖੀ ਵਾਲੇ ਦਿਨ ਸਿਰਜਣਾ ਹੋਈ। ਜਦੋਂ ਲੋਕਾਂ ਵਿੱਚ ਸ਼ਾਂਤੀ ਲਿਆਉਣ ਲਈ ਤੇ ਅਤਿਆਚਾਰ ਨੂੰ ਰੋਕਣ ਲਈ ਸਾਰੇ ਰਸਤੇ ਸਾਧਨ ਬੰਦ ਹੋ ਜਾਣ ਤੇ ਅਤਿਆਚਾਰ ਨੂੰ ਰੋਕਣ ਲਈ ਹੱਥਾਂ ਵਿੱਚ ਤਲਵਾਰ ਲੈ ਕੇ ਦੁਸ਼ਮਣ ਦਾ ਮੁਕਾਬਲਾ ਕਰਨਾ ਗਲਤ ਨਹੀਂ ਹੈ, ਇਹ ਸਭ ਜਾਇਜ਼ ਹੈ ਤੇ ਅਕਾਲ ਪੁਰਖ ਦਾ ਹੁਕਮ ਹੈ।
ਇਨਹੀ ਕੇ ਪ੍ਰਸਾਦ।
ਖਾਲਸਾ ਜੀ ਦਾ ਸਾਜਨਾ ਦਿਵਸ ਜੋ ਦੁਨੀਆ ਭਰ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਬੜੀ ਸ਼ਰਧਾ ਭਾਵਨਾ ਤੇ ਚੜ੍ਹਦੀ ਕਲਾ ਨਾਲ ਮਨਾਉਂਦੀਆਂ ਨੇ। ਸੋ ਇਹ ਅਸਥਾਨ ਦੀ ਵਿਲੱਖਣਤਾ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਗਰੀਬਾਂ, ਮਜ਼ਲੂਮਾਂ, ਲਤਾੜੇ ਹੋਏ ਲੋਕਾਂ ਨੂੰ ਉੱਚਾ ਚੱਕਣ ਵਾਸਤੇ ਸਤਿਗੁਰਾਂ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ, ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਲੈਣ ਤੇ ਵੀ ਰੋਕ ਸੀ ਔਰ ਜਿਨ੍ਹਾਂ ਨੂੰ ਕੋਈ ਕੋਲੇ ਬਿਠਾ ਕੇ ਨਹੀਂ ਰਾਜੀ ਸੀ। ਪਰ ਮੇਰੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਚਨ ਕੀਤੇ, ਇਨ ਗਰੀਬੋਂ ਕੋ ਦੇਹੂੰ ਪਾਤਸ਼ਾਹੀ, ਜੇ ਯਾਦ ਕਹੈ ਕਰੇ ਹਮਰੀ ਗੁਰਿਆਈ। ਸੱਚੇ ਪਾਤਸ਼ਾਹ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸਾ ਪੰਥ ਦੀ ਸਿਰਜਣਾ ਕੀਤੀ। ਸੰਗਤ ਜੀ, ਇਹ ਸਿਰਜਣਾ ਦਾ ਕਾਰਨ ਕੀ ਸੀ? ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੌਵੇਂ ਪਾਤਸ਼ਾਹ ਤਿਲਕ ਜੰਜੂ ਦੀ ਖਾਤਰ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੋਂ ਕਸ਼ਮੀਰ ਦੇ ਪੰਡਿਤਾਂ ਦੀ ਫਰਿਆਦ ਨੂੰ ਸੁਣ ਕੇ ਧਰਮ ਨੂੰ ਬਚਾਉਣ ਦੀ ਖਾਤਰ ਦਿੱਲੀ ਵਿਖੇ ਸ਼ਹਾਦਤ ਦੇਣ ਵਾਸਤੇ ਗਏ। ਸਤਿਗੁਰਾਂ ਨੇ ਦਿੱਲੀ ਵਿਖੇ ਸ਼ਹਾਦਤ ਦਿੱਤੀ। ਭਾਈ ਜੈਤਾ ਜੀ ਸਤਿਗੁਰਾਂ ਦਾ ਪਾਵਨ ਸੀਸ ਲੈ ਕਰ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਤਾਂ ਗੁਰੂ ਕੇ ਮਹਿਲ ਭੋਰਾ ਸਾਹਿਬ ਗੁਰਦੁਆਰਾ ਹੈ, ਜਿੱਥੇ ਸਤਿਗੁਰਾਂ ਦਾ ਸਮੁੱਚਾ ਪਰਿਵਾਰ ਰਹਿੰਦਾ ਰਿਹਾ ਔਰ ਸਤਿਗੁਰਾਂ ਨੇ ਉਸ ਸਥਾਨ ਦੇ ਸਨਮੁਖ ਹੀ ਗੁਰਦੁਆਰਾ ਸੀਸਗੰਜ ਸਾਹਿਬ ਹੈ। ਔਰ ਉੱਥੇ ਜਦੋਂ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਹੁੰਦਾ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭਾਈ ਜੈਤਾ ਜੀ ਨੂੰ ਬਚਨ ਕਰਦੇ ਨੇ, ਜੈਤਿਆ, ਜਦੋਂ ਗੁਰੂ ਸਾਹਿਬ ਦੀ ਸ਼ਹੀਦੀ ਹੋਈ, ਕੀ ਉੱਥੇ ਕੋਈ ਸਿੱਖ ਨਹੀਂ ਸੀ?
ਕਿਸੇ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ। ਭਾਈ ਜੈਤਾ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਿੱਖ ਤਾਂ ਬਹੁਤ ਸਨ ਪਰ ਉਹਨਾਂ ਦੀ ਪਹਿਚਾਣ ਕੋਈ ਨਹੀਂ ਸੀ। ਜੋ ਸਨ ਉਹ ਆਪਣੇ ਆਪ ਨੂੰ ਛੁਪਾ ਰਹੇ ਸਨ। ਸਤਿਗੁਰਾਂ ਨੇ ਬਚਨ ਕੀਤੇ, ਭਾਈ ਜੈਤਿਆ, ਐਸਾ ਖਾਲਸਾ ਸਾਜਾਂਗੇ ਜਿਹੜਾ ਆਪਣੇ ਆਪ ਨੂੰ ਕਦੇ ਛੁਪਾ ਨਹੀਂ ਸਕੇਗਾ। ਚਾਹੇ ਉਹ ਲੱਖਾਂ ਦੇ ਇਕੱਠ ਵਿੱਚ ਖੜ੍ਹਾ ਹੋਵੇ, ਉਹਦੀ ਵੱਖਰੀ ਪਹਿਚਾਣ ਹੋਵੇਗੀ। ਸੰਗਤ ਜੀ, ਦੂਰ ਦੂਰ ਤੱਕ ਸਤਿਗੁਰਾਂ ਨੇ ਹੁਕਮਨਾਮਾ ਸਾਹਿਬ ਭੇਜੇ। 1699 ਦੀ ਵਿਸਾਖੀ ਵਾਲੇ ਦਿਨ ਜਿੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਪਾਵਨ ਪਵਿੱਤਰ ਜੋ ਅਸਥਾਨ ਨੇ ਸੁਭਾਇਮਾਨ ਹਨ, ਉੱਥੇ ਬਹੁਤ ਹੀ ਬਹੁਮੁੱਲਾ ਇੱਕ ਕੀਮਤੀ ਤੰਬੂ ਲਗਵਾਇਆ। ਦੂਰ ਦੂਰ ਤੱਕ ਸੰਦੇਸ਼ੇ ਭੇਜੇ। ਕੋਈ 80,000 ਦਾ ਇਕੱਠ ਦੱਸਦਾ, ਕੋਈ 80 ਲੱਖ ਦਾ ਇਕੱਠ ਦੱਸਦਾ। ਸੰਗਤ ਜੀ, ਇਸ ਉੱਚੇ ਪਹਾੜੀ ਦੇ ਉੱਤੇ ਸੰਗਤਾਂ ਬੈਠੀਆਂ ਨੇ। ਸਤਿਗੁਰਾਂ ਨੇ ਸੋਹਣਾ ਤੰਬੂ ਲਗਵਾਇਆ ਔਰ ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦੇ ਕੀਰਤਨ ਹੋਏ ਨੇ। ਸਤਲੁਜ ਦਾ ਦਰਿਆ ਨਜ਼ਦੀਕ ਵਗਦਾ ਹੈ ਔਰ ਜਦੋਂ ਆਸਾ ਦੀ ਵਾਰ ਦੇ ਕੀਰਤਨ ਸੰਪੂਰਨ ਹੋਏ, ਸਤਿਗੁਰੂ ਜੀ ਨੰਗੀ ਲਿਸ਼ਕਦੀ ਸ੍ਰੀ ਸਾਹਿਬ ਲੈ ਕੇ ਦੀਵਾਨ ਵਿੱਚ ਹਾਜ਼ਰ ਹੋਏ। ਇੱਕ ਸਿਰ ਦੀ ਮੰਗ ਕੀਤੀ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਪਹਿਲਾ ਆਵਾਜ਼ਾਂ ਮਾਰਿਆ ਸੰਗਤ ਜੀ, ਕੋਈ ਨਾ ਉੱਠਿਆ। ਦੂਸਰਾ ਆਵਾਜ਼ਾਂ ਮਾਰਿਆ ਸਤਿਗੁਰਾਂ ਨੇ, ਕੋਈ ਨਾ ਉੱਠਿਆ। ਤੀਸਰਾ ਆਵਾਜ਼ਾਂ ਬੁਲੰਦ ਆਵਾਜ਼ ਵਿੱਚ ਆਖਿਆ, ਹੈ ਕੋਈ ਸਿੱਖ ਬੇਟਾ ਜੋ ਸੀਸ ਕਰੇ ਭੇਟਾ? ਭਾਈ ਦਇਆ ਰਾਮ ਜੀ ਦੋਨੋਂ ਹੱਥ ਜੋੜ ਕੇ ਖਲੋ ਗਏ, ਗਲ ਵਿੱਚ ਪੱਲਾ ਪਾਇਆ, ਸੱਚੇ ਪਾਤਸ਼ਾਹ, ਮੈਂ ਆਪ ਜੀ ਦਾ ਪਹਿਲਾ ਆਵਾਜ਼ਾਂ ਸੁਣ ਕੇ ਉੱਠਿਆ ਨਹੀਂ, ਦੂਸਰਾ ਆਵਾਜ਼ਾਂ ਸੁਣ ਕੇ ਉੱਠਿਆ ਨਹੀਂ, ਸੱਚੇ ਪਾਤਸ਼ਾਹ ਮੇਰੇ ਤੋਂ ਭੁੱਲ ਹੋ ਗਈ। ਆ ਤਨ ਮਨ ਆਪ ਜੀ ਦਾ ਮਹਾਰਾਜ ਜੀ, ਮੈਂ ਆਪ ਜੀ ਦੀ ਹਜ਼ੂਰੀ ਵਿੱਚ ਹਾਜ਼ਰ ਹਾਂ। ਸਤਿਗੁਰਾਂ ਨੇ ਭਾਈ ਦਇਆ ਰਾਮ ਨੂੰ ਬਾਂਹ ਤੋਂ ਪਕੜਿਆ, ਤੰਬੂ ਅੰਦਰ ਲੈ ਗਏ, ਭਾਣਾ ਵਰਤਾਇਆ, ਲਹੂ ਲਿਬੜੀ ਸ਼ਮਸ਼ੀਰ ਲੈ ਕੇ ਫਿਰ ਦੀਵਾਨ ਵਿੱਚ ਆਏ। ਦੂਸਰੇ ਸਿਰ ਦੀ ਮੰਗ ਕੀਤੀ ਤਾਂ ਭਾਈ ਧਰਮਦਾਸ ਜੀ ਨੇ ਸਤਿਗੁਰਾਂ ਨੂੰ ਆਪਣਾ ਸੀਸ ਭੇਟਾ ਕੀਤਾ। ਤੀਸਰੀ ਵਾਰ ਭਾਈ ਹਿੰਮਤ ਰਾਏ ਜੀ ਨੇ, ਚੌਥੀ ਵਾਰ ਭਾਈ ਮੋਹਕਮ ਚੰਦ ਜੀ ਨੇ, ਪੰਜਵੀਂ ਵਾਰ ਭਾਈ ਸਾਹਿਬ ਚੰਦ ਜੀ ਨੇ ਸਤਿਗੁਰਾਂ ਨੂੰ ਆਪਣਾ ਸੀਸ ਭੇਟਾ ਕੀਤਾ। ਸਤਿਗੁਰਾਂ ਨੇ ਪੰਜਾਂ ਦੇ ਸਿਰ ਲਏ ਸੰਗਤ ਜੀ। ਸਤਿਗੁਰੂ ਜੀ ਉਹਨਾਂ ਨੂੰ ਮੁੜ ਸੁਰਜੀਤ ਕੀਤਾ। ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਦੇ ਬਚਨ ਹਨ, ਸਤਿਗੁਰ ਮੇਰਾ ਮਾਰ ਜੀਵਾਲੇ। ਉਹਨਾਂ ਨੂੰ ਮੁੜ ਸੁਰਜੀਤ ਕੀਤਾ, ਸੋਹਣੀਆਂ ਪੁਸ਼ਾਕਾਂ ਪਹਿਨਾਈਆਂ, ਸਰਬਲੋ ਦਾ ਖੰਡਾ ਬਾਟਾ ਲੈ ਕੇ ਬਾਟੇ ਵਿੱਚ ਸਤਲੁਜ ਦਾ ਸਵੱਛ ਜਲ ਪਾ, ਵੀਰ ਆਸਣ ਬੈਠਦਿਆਂ ਹੱਥ ਵਿੱਚ ਖੰਡਾ ਫੜ, ਜਲ ਵਿੱਚ ਖੰਡਾ ਫੇਰਦਿਆਂ ਪੰਜਾਂ ਬਾਣੀਆਂ ਦਾ ਪਾਠ ਕਰਕੇ ਸਤਿਗੁਰਾਂ ਨੇ ਅੰਮ੍ਰਿਤ ਤਿਆਰ ਕੀਤਾ।
ਇਹ ਅੰਮ੍ਰਿਤ ਪੰਜਾਂ ਨੂੰ ਛਕਾਇਆ ਤੇ ਉਹਨਾਂ ਦੇ ਨਾਮ ਦੇ ਨਾਲ ਸਿੰਘ ਪਦ ਲਾਇਆ। ਭਾਈ ਦਇਆ ਰਾਮ ਤੋਂ ਪਿਆਰੇ ਭਾਈ ਦਇਆ ਸਿੰਘ, ਭਾਈ ਧਰਮਦਾਸ ਤੋਂ ਪਿਆਰੇ ਭਾਈ ਧਰਮ ਸਿੰਘ, ਭਾਈ ਹਿੰਮਤ ਰਾਏ ਤੋਂ ਪਿਆਰੇ ਭਾਈ ਹਿੰਮਤ ਸਿੰਘ, ਭਾਈ ਮੋਹਕਮ ਚੰਦ ਤੋਂ ਪਿਆਰੇ ਭਾਈ ਮੋਹਕਮ ਸਿੰਘ, ਭਾਈ ਸਾਹਿਬ ਚੰਦ ਤੋਂ ਪਿਆਰੇ ਭਾਈ ਸਾਹਿਬ ਸਿੰਘ। ਤੇ ਉਹਨਾਂ ਨੂੰ ਪੰਜਾਂ ਪਿਆਰਿਆਂ ਦਾ ਖਿਤਾਬ ਦਿੱਤਾ, ਰਹਿਣੀ ਬਹਿਣੀ ਤੋਂ ਜਾਣੂ ਕਰਾਇਆ। ਸੰਗਤ ਜੀ, ਜਦੋਂ ਸਤਿਗੁਰੂ ਜੀ ਕੋਲੋਂ ਇਹ ਅੰਮ੍ਰਿਤ ਦੀ ਦਾਤ ਪੰਜਾਂ ਪਿਆਰਿਆਂ ਨੇ ਪ੍ਰਾਪਤ ਕੀਤੀ ਤਾਂ ਸਤਿਗੁਰੂ ਜੀ ਦੋਨੋਂ ਹੱਥ ਜੋੜ ਕੇ ਖਲੋ ਗਏ। ਭਾਈ ਪਿਆਰੇ ਭਾਈ ਦਇਆ ਸਿੰਘ ਜੀ, ਜਿਸ ਤਰ੍ਹਾਂ ਆਪ ਜੀ ਦਇਆ ਰਾਮ ਤੋਂ ਪਿਆਰੇ ਭਾਈ ਦਇਆ ਸਿੰਘ ਬਣੇ, ਇਸ ਤਰ੍ਹਾਂ ਮੈਨੂੰ ਗੁਰੂ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਬਣਾ ਦੇਵੋ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਪੰਜਾਂ ਪਿਆਰਿਆਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਛਕਾਇਆ। ਸਤਿਗੁਰਾਂ ਨੇ ਛਕਿਆ ਔਰ ਜਿਸ ਨਾਮ ਦੇ ਨਾਲ ਪ੍ਰਸਿੱਧ ਹੋਏ, ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਵਿਸਾਖੀ ਦਾ ਤਿਉਹਾਰ ਜਿੱਥੇ ਖੁਸ਼ੀਆਂ ਖੇੜਿਆਂ ਤੇ ਮਨ ਪਰਚਾਵੇ ਨਾਲ ਜੁੜਿਆ ਹੈ, ਉੱਥੇ ਇਸ ਤਿਉਹਾਰ ਦਾ ਦੁਖਾਂਤ 1919 ਨੂੰ ਜਲਿਆਂਵਾਲੇ ਬਾਗ ਦੇ ਖੂਨੀ ਸਾਕੇ ਨਾਲ ਵੀ ਦਿਲ ਕੰਬਾਊ ਘਟਨਾ ਨਾਲ ਯਾਦ ਕੀਤਾ ਜਾਂਦਾ ਹੈ। ਵਿਸਾਖੀ ਮਨਾਉਣ ਆਏ ਲੱਖਾਂ ਹੀ ਨਿਹੱਥੇ ਪੰਜਾਬੀਆਂ ਤੇ ਬ੍ਰਿਟਿਸ਼ ਹਕੂਮਤ ਦੇ ਜ਼ਾਲਮ ਹਾਕਮ ਜਨਰਲ ਅਡਵਾਇਰ ਨੇ ਅੰਧਾ ਧੁੰਦ ਗੋਲੀਆਂ ਚਲਾ ਕੇ ਖੂਨ ਦੀ ਹੋਲੀ ਖੇਡੀ ਸੀ। ਵਿਸਾਖੀ ਮਨਾ ਰਹੇ ਲੋਕਾਂ ਵੱਲੋਂ ਜਾਨ ਬਚਾਉਣ ਲਈ ਜਲਿਆਂਵਾਲੇ ਬਾਗ ਵਿੱਚ ਸਥਿਤ ਖੂਹ ਵਿੱਚ ਘਬਰਾਏ ਲੋਕਾਂ ਨੇ ਛਾਲਾਂ ਮਾਰ ਦਿੱਤੀਆਂ, ਜੋ ਪਾਣੀ ਵਿੱਚ ਡੁੱਬ ਕੇ ਤੇ ਚੱਲੀਆਂ ਗੋਲੀਆਂ ਨਾਲ ਸਦਾ ਸਦਾ ਲਈ ਜਾਨਾਂ ਵਾਰ ਗਏ। ਇਸ ਦੁਖਾਂਤ ਦਾ ਬਦਲਾ ਲੈਣ ਲਈ ਸ਼ਹੀਦ ਊਧਮ ਸਿੰਘ ਤੇ ਭਗਤ ਸਿੰਘ, ਰਾਜਗੁਰੂ ਸੁਖਦੇਵ ਨੇ ਆਪਣੀਆਂ ਜਾਨਾਂ ਵਾਰ ਕੇ ਅੰਗਰੇਜ਼ ਹਕੂਮਤ ਨੂੰ ਦੇਸ਼ ਵਿੱਚੋਂ ਕੱਢ ਕੇ ਹੀ ਸਾਹ ਲਿਆ। ਵਿਸਾਖੀ ਦੇ ਸ਼ੁਭ ਤਿਉਹਾਰ ਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਸ਼ਾਲਾ ਇਹ ਤਿਉਹਾਰ ਆਪ ਸਭ ਲਈ ਖੁਸ਼ੀਆਂ ਖੇੜੇ ਤੇ ਨਿੱਘੀਆਂ ਯਾਦਾਂ ਵਾਲਾ ਹੋਵੇ ਤੇ ਅਸੀਂ ਸਭ ਇੱਕ ਦੂਸਰੇ ਨਾਲ ਮਿਲ ਕੇ ਇਹ ਵਿਸਾਖੀ ਦਾ ਤਿਉਹਾਰ ਮਨਾਈਏ।